ਵਾਲੀ ਸਲਮਾਨ ਖਾਨ ਵਾਲੀ ਫੋਟੋ ਬੜੀ ਚੱਲੀ।
ਹੈਂ?
ਵੀਡੀਓ ਬਣਾਈ।
ਉਹ ਤੈਨੂੰ ਮੈਂ ਦੱਸਦਾ, ਤੂੰ ਤੇ ਮਾਮਾ ਬਣਾਤੀ ਆ ਨਾ। ਉਹ ਮੈਨੂੰ ਸਾਡਾ ਡਾਕਟਰ ਆਉਂਦਾ ਸਾਡੇ ਤੇ।
ਹਾਂਜੀ।
ਉਹ ਫੋਨ ਮਾਰ ਕੇ ਮੈਨੂੰ ਪਤਾ ਕੀ ਕਹਿੰਦਾ?
ਹਾਂਜੀ।
ਕਹਿੰਦਾ, "ਭਲਵਾਨ ਜੀ, ਕਿੱਦਣ ਗਏ ਸਲਮਾਨ ਖਾਨ ਨੂੰ ਮਿਲਣ?" ਮੈਂ ਬੰਬੇ ਗਿਆ ਹਾਂ। ਅੱਛਾ, ਕਿੱਦਾਂ ਦਾ ਬੰਦਾ? ਮੈਂ, ਬੰਦਾ ਬੜਾ ਵਧੀਆ ਯਾਰ। ਵਾਕਈ ਫਿਰ ਕਿੱਦਾਂ, ਕਿੰਨਾ ਕੁ ਚਿਰ ਮਿਲਿਆ ਮੁਲਿਆ? ਮੈਂ ਵਾਹਵਾ ਚਿਰ ਬੈਠੇ ਰਹੇ ਇਹਦੇ, ਰੋਟੀ ਪਾਣੀ ਖਾਧਾ ਉਹਦੇ ਕੋਲ, ਵਾਹਵਾ ਚਿਰ ਬੈਠੇ ਰਹੇ।
ਹਾਂਜੀ।
ਫਿਰ ਮੈਨੂੰ ਭੇਜੀਂ ਸਾਰੀਆਂ ਫੋਟੋਆਂ ਫਾਟੋਆਂ ਹੋਰ ਖਿੱਚੀਆਂ ਹੀ ਕੋਈ ਤੇ।
ਮੈਨੂੰ ਪੁੱਛਦੇ ਸੀ, ਮੈਨੂੰ ਵੀ ਮਨਰੀਤ ਪੁੱਛਦਾ, ਆਂਦਾ, "ਪਾਪਾ, ਅੰਕਲ ਨੇ ਸਲਮਾਨ ਖਾਨ ਨਾਲ।"
ਮੈਂ ਕੋਈ ਨਹੀਂ ਭੇਜੂੰਗਾ।
ਮੈਂ ਪੁੱਤ ਉਹ ਫਾਰਮ ਤੇ ਗਏ ਸੀ ਉੱਥੇ, ਉੱਥੇ ਸਲਮਾਨ ਖਾਨ ਦੇ ਫਾਰਮ ਤੇ।
ਨਹੀਂ, ਮਿਲਣਾ ਹੈਗਾ ਉਹ। ਮੈਂ ਨਾ ਜਿੱਥੇ ਉੱਥੇ ਹੈਗਾ ਜਿਹੜਾ ਉਹ ਪਟਿਆਲੇ ਆ ਨਾ ਜਿਹੜਾ ਉਹਨਾਂ ਦਾ ਸਟੱਡ ਫਾਰਮ।
ਹਾਂਜੀ।
ਉਹਦੇ ਨਾਲ ਵਾਹਵਾ ਉਹਦੀ ਹੈਗੀ ਸੱਜਣਤਾਈ ਸਲਮਾਨ ਖਾਨ ਦੇ ਨਾਲ, ਉਹਦਾ ਵਾਹਵਾ ਲਿੰਕ ਹੈਗੀ ਆ। ਮੈਂ ਉਹਨੂੰ ਕਿਹਾ, ਮੰਨੂ ਸ਼ਰਮਾ।
ਆ ਮੰਨੂ ਸ਼ਰਮਾ।
ਆਹੋ, ਮੈਂ ਉਹਨੂੰ ਕਿਹਾ ਸੀ ਵੀ ਦੂਜਾ ਮੇਰਾ ਆਇਆ ਤੇ ਮਿਲਾਉਣਾ ਹੀ। ਕਹਿੰਦਾ ਪੱਕਾ ਭਲਵਾਨ ਜੀ।
ਉਹਦਾ ਆਂਦੇ ਹੁਣੀ ਉੱਥੇ ਆਉਂਦਾ ਹੀ ਰਹਿੰਦਾ ਆਂਦੇ।
ਉਹਦੇ ਚੱਕਰ
ਆਹ, ਉਹਦਾ ਕਰਕੇ ਨਾ ਥੋੜਾ ਜਿਹਾ, ਹਾਂ।
ਉਹ ਇੱਧਰ ਆਉਂਦਾ ਨਹੀਂ ਪੰਜਾਬ ਅਜੇ।
ਪੰਜਾਬ ਆਉਂਦਾ ਘੱਟ ਆ। ਆਉਂਦਾ ਚੋਰੀ ਛੱਪੀ ਆਉਂਦਾ ਜਦੋਂ ਕਿਤੇ ਇਦਾਂ ਹੀ।
ਹੁਣ ਜਦੋਂ ਕਹਿੰਦਾ ਫਿਰ ਆਇਆ ਨਾ, ਇਹ ਕਹਿੰਦਾ ਮੈਂ ਕਰਾਊਂਗਾ ਪੱਕਾ। ਉਹਦੇ ਨਾਲ ਤੇ ਬੜੀਆਂ ਫੋਟੋਆਂ ਉਹਦੇ ਫਾਰਮ 'ਚ ਲੱਗੀਆਂ ਤੇ।
ਆਹਾ।